ਲੋ ਵੀ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ ਵਿੱਚ ਦੋ ਨਗ ਦਿਖਾਵਾਂਗੇ ਦੋਸਤੋ। ਦੋਨੇ ਨਗ ਦੋਸਤੋ ਚੰਗੇ ਆ ਗਏ ਤੇ ਇੱਕ ਜਿਹੜੀ ਆ ਗਈ ਇਧਰਲੇ ਪਾਸੇ ਤਾਜੀ ਸੂਈ ਆ। ਆਹ ਆ ਗਿਆ ਬੱਚਾ, ਨਾੜੂ ਆ ਬਾਈ ਦੇ ਨਾਲ ਇਹਦੇ। ਫੇਸ ਕੁਆਲਿਟੀ ਵੀ ਚੈੱਕ ਕਰ ਲਓ। ਬਾਈ ਦਾ ਤਾਂ ਮਾਲਕਾਂ ਨੇ ਤੀਜਾ ਸੂਆ ਦੱਸਿਆ, ਤੁਸੀਂ ਭਾਵੇਂ ਚੌਥਾ ਮੰਨ ਲਿਓ। ਕੱਦ ਕਾਠ ਸੋਹਣਾ ਗਾ ਤੇ ਚਾਰ ਹੀ ਥਣ ਫਿਕਸ ਰੇਟ ਦੇ, ਕੋਈ ਫੋੜ ਛਾਂਗ ਨਹੀਂ। ਚਮਕ ਚੁਮਕ ਵਾਲੀ ਆ, ਕੱਦ ਕਾਠ ਵੀ ਸੋਹਣਾ ਗਾ ਤੇ ਇਸ ਟਾਈਮ ਹਫਤੇ ਕੁ ਦੀ ਸੂਈ ਥੱਲੇ 12 ਲੀਟਰ ਦੁੱਧ ਹਾਜ਼ਰ ਆ। 12 ਤੋਂ ਬਾਈ ਦਾ ਬਾਹਰ ਹੀ ਹੋਊਗਾ, 12 ਮੰਨ ਕੇ ਦੋ ਟਾਈਮ ਤਿੰਨ ਟਾਈਮ ਚੁਆਈ ਕਰ ਸਕਦੇ ਹੋ। ਇੱਕ ਪਾਸੇ ਮਾੜੀ ਜਿਹੀ ਭਲ ਜ਼ਰੂਰ ਹੈਗੀ, ਉਹ ਤੁਹਾਨੂੰ ਹਵਾਨੇ ਤੇ ਆਪਾਂ ਦਿਖਾਈ ਦਿੱਤੀ ਆ। ਬਾਈ ਦੀ ਆਸ ਹੈਗੀ 18 ਪਲੱਸ ਤੋਂ ਦੁੱਧ ਚੱਲਣ ਦੀ, 18-20 ਲੀਟਰ ਦੀ। ਬਾਕੀ ਤੁਸੀਂ ਆਪਦੀ ਸੇਵਾ ਤੇ ਸਮਝਣਾ ਅੰਦਾਜ਼ਾ ਲਾ ਲਓ। ਮੁੱਲ ਬਾਈ ਦਾ ਤਾਂ ਜਿੰਨਾ ਮਰਜ਼ੀ ਕਰਾ ਲਓ, 65,000 ਚ ਮਾਣ ਤਾਣ ਹੋ ਜਾਊਗਾ। ਵੱਡੇ ਢਾਂਚੇ ਦੇ ਦੋਸਤੋ, ਕਿਸੇ ਨੇ ਵੱਡੇ ਕੱਦ ਕਾਠ ਵਾਲੀ ਜਾਂ ਬਰੀਡ ਤੇ ਕੰਮ ਕਰਨਾ, ਉਹ ਵੀ ਨਿਗਾਹ ਮਾਰ ਸਕਦਾ। ਇੱਧਰਲੇ ਪਾਸੇ ਆ ਗਈ ਦੋਸਤੋ ਤੋਕੜ ਗੱਬਣ, 2 ਮਹੀਨਿਆਂ ਦੀ ਚੈੱਕ ਪਾਸ ਆ। 23 ਤਰੀਕ ਨੂੰ ਤੁਸੀਂ ਆਪਦਾ ਡਾਕਟਰ ਲੈ ਕੇ ਚੈੱਕ ਪਾਸ ਕਰਵਾ ਸਕਦੇ ਹੋ। ਤੀਜੇ ਸੂਏ ਵਾਸਤੇ ਇਹ ਗੱਭਣ ਆ, ਦੁੱਧ 8 ਲੀਟਰ 7 ਮੰਨ ਕੇ ਦੋ ਟਾਈਮ ਚਵਾਈ ਕਰ ਲਿਓ। ਚਾਰ ਥਣ ਆ, ਕੋਈ ਫੋੜ ਛਾਂਗ ਨਹੀਂ, ਬੇਨਤੀ ਸਪੈਸ਼ਲ ਆ, ਡਾਕਟਰ ਲੈ ਕੇ ਚੈੱਕ ਕਰਵਾ ਲਿਓ। ਫੁੱਲ ਵੀਡੀਓ Azad dairy farm ਤੇ ਮਿਲ ਜੂਗੀ। ਪਿੰਡ ਬਾਈ ਦਾ ਚੰਦਭੌਣ, ਤਹਿਸੀਲ ਜੈਤੋ ਤੇ ਜ਼ਿਲ੍ਹਾ ਦੋਸਤੋ ਪੈਂਦਾ ਫਰੀਦਕੋਟ। ਨੰਬਰ ਥੱਲੇ ਸਕਰੀਨ ਤੇ ਆ, ਬਾਈ ਨਾਲ ਸੰਪਰਕ ਕਰ ਲਓ। ਧੰਨਵਾਦ।